ਇੱਕ ਸਮਾਂ ਹੁੰਦਾ ਸੀ, ਸਾਡੇ ਘਰਾਂ ਦੇ ਵਿੱਚ ਪਿੱਤਲ ਦੇ, ਕਹਿ ਦੇ, ਤਾਂਬੇ ਦੇ ਬਰਤਨ ਵਰਤੇ ਜਾਂਦੇ ਸੀ। ਉਹਨਾਂ ਸਮਿਆਂ 'ਚ ਸਾਡੀਆਂ ਖੁਰਾਕਾਂ ਵੀ ਚੰਗੀਆਂ ਹੁੰਦੀਆਂ ਸੀ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਵੀ ਨਹੀਂ ਸੀ ਲੱਗਦੀ ਤੇ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਦਾ ਤਾਂ ਕਿਸੇ ਨੇ ਨਾਂ ਵੀ ਨਹੀਂ ਸੀ ਸੁਣਿਆ। ਪਰ ਜਿੱਦਾਂ ਜਿੱਦਾਂ ਅਸੀਂ ਆਪਣੀ ਰਸੋਈ ਦੇ ਵਿੱਚੋਂ ਇਹਨਾਂ ਪਿੱਤਲ ਦੇ, ਤਾਂਬੇ ਦੇ ਤੇ ਕਹਿ ਦੇ ਭਾਂਡਿਆਂ ਨੂੰ ਵਿਦਾ ਕੀਤਾ, ਭਾਂਡੇ ਕਲੀ ਕਰਾਲੂ ਵਾਲੀ ਆਵਾਜ਼ ਵੀ ਸਾਨੂੰ ਸੁਣਨੀ ਬੰਦ ਹੋ ਗਈ। ਇਸ ਦੇ ਨਾਲ ਹੀ ਅਸੀਂ ਖੁਦ ਸਮੇਂ ਦੇ ਕਾਲਕ ਇਹੋ ਜਿਹੀ ਆਪਣੇ ਆਪ ਤੇ ਲਾਈ ਕਿ ਸਾਡੇ ਘਰ ਦੇ ਵਿੱਚ ਸਟੇਨਲੈਸ ਸਟੀਲ, ਪਲਾਸਟਿਕ ਨੇ ਘਰ ਕਰ ਲਿਆ। ਅੱਜ ਇੱਕ ਵਾਰੀ ਫਿਰ ਤੋਂ ਇਸ ਸਟੇਨਲੈਸ ਸਟੀਲ ਤੇ ਪਲਾਸਟਿਕ ਦੇ ਨਾਲ ਹੁੰਦੇ ਕੈਂਸਰ ਕਰਕੇ ਲੋਕ ਜਾਣੂ ਹੋ ਰਹੇ ਨੇ। ਅਵੇਸਲੇ ਲੋਕ ਹੁਣ ਜਾਗ ਰਹੇ ਨੇ ਅਤੇ ਫਿਰ ਤੋਂ ਤਾਂਬੇ ਤੇ ਪਿੱਤਲ ਦੇ ਭਾਂਡਿਆਂ ਵੱਲ ਮੁੜ ਰਹੇ ਨੇ। ਦੱਸਦੇ ਪੰਜਾਬ ਦਾ ਇੱਕ ਇਹੋ ਜਿਹਾ ਪਿੰਡ ਹੈ ਜਿੱਥੇ ਅਵਾਰਡ ਤੱਕ ਲੋਕਾਂ ਨੂੰ ਮਿਲ ਚੁੱਕੇ ਨੇ ਔਰ ਇਹ ਲੋਕ ਬਣਾਉਂਦੇ ਨੇ ਤਾਂਬੇ ਦੇ, ਪਿੱਤਲ ਦੇ, ਕਹਿਣ ਦੇ ਭਾਂਡੇ ਤੇ ਦੇਸ਼ਾਂ ਵਿਦੇਸ਼ਾਂ 'ਚ ਇਹਨਾਂ ਭਾਂਡਿਆਂ ਦੀ ਬਹੁਤ ਹੀ ਜ਼ਿਆਦਾ ਭਾਰੀ ਮੰਗ ਹੈ। ਆਓ ਗੇੜਾ ਮਾਰਦੇ ਹਾਂ ਪਿੰਡ ਠਠਿਆਰਾਂ ਦਾ। ਸ਼ਹਿਰ ਜੰਡਿਆਲੇ ਦਾ ਇਹ ਪਿੰਡ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਕਰਕੇ ਜਾਣਿਆ ਜਾਂਦਾ ਹੈ ਕਿਉਂਕਿ ਇੱਥੋਂ ਦੇ ਬਣੇ ਪਿੱਤਲ, ਤਾਂਬੇ ਤੇ ਕਹਿ ਦੇ ਭਾਂਡੇ ਦੂਰ ਦੂਰ ਤੱਕ ਜਾਂਦੇ ਨੇ।
ਇਹਦਾ ਲੋਕ ਪਿੱਤਲ ਦਾ ਭਾਂਡਾ ਯੂਜ਼ ਕਰਦੇ ਰਹਿਣਗੇ, ਬਚ ਜਾਣਗੇ, ਨਹੀਂ ਤਾਂ ਸਿਲਵਰ ਦਾ ਕੈਂਸਰ ਕਰਦਾ ਪਿਆ। ਕਿਉਂਕਿ ਵੇਖੋ, ਤੁਸੀਂ ਸਿਲਵਰ ਦੇ ਕੁੱਕਰ 'ਚ ਜਦੋਂ ਤੁਸੀਂ ਕੜਛੀ ਮਾਰਦੇ ਨਾ, ਤੇ ਸਿਲਵਰ ਨਾਲ ਲੱਥਦਾ। ਪਹਿਲੇ ਸਾਡੇ ਬਜ਼ੁਰਗ ਕਿਉਂ ਨਹੀਂ ਬਿਮਾਰ ਹੁੰਦੇ? ਕਿਉਂਕਿ ਪਿੱਤਲ ਦੇ ਭਾਂਡੇ ਹੁੰਦੇ ਸੀ। ਇਹਨੂੰ ਤੁਸੀਂ ਪਿੱਤਲ ਦੇ ਭਾਂਡੇ ਨੂੰ ਗੈਸ ਤੇ ਵੀ ਧਰ ਸਕਦੇ ਹੋ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਇਹ ਕਣੀ ਜਿੰਨੀ ਲੱਥ ਕੇ ਅੰਦਰ ਜਾਊਗੀ, ਇਹਨੇ ਬਿਮਾਰੀਆਂ ਤੋਂ ਬਚਾਉਣਾ।
ਬਿਮਾਰੀਆਂ ਤੋਂ।
ਹੁਣ ਦਰਬਾਰ ਸਾਹਿਬ ਦਾ ਜਿੰਨਾ ਕੰਮ ਸਾਰਾ ਮੈਂ ਹੀ ਕਰਦਾ, ਦਰਬਾਰ ਸਾਹਿਬ ਦਾ, ਬਾਬਾ ਬੁੱਢਾ ਸਾਹਿਬ ਦਾ। ਉੱਥੇ ਅੱਗੇ ਸਿਲਵਰ ਦੇ ਭਾਂਡੇ ਸੀ, ਹੁਣ ਉਹਨਾਂ ਨੇ ਤਾਂਬੇ ਦੇ ਭਾਂਡੇ ਦੇਗਾ ਰੱਖ ਲਏ।
ਉਹ ਮੈਂ ਇਹੀ ਕਹਿੰਦਾ, ਕੇਸਰ ਢਾਬਾ ਵਾ, ਉੱਥੇ ਵੀ ਤਾਂਬੇ ਦੇ ਭਾਂਡੇ ਕਿਉਂ ਮਸ਼ਹੂਰ ਆ? ਜਿਹੜਾ ਬੰਦਾ ਪਿੱਤਲ ਤਾਂਬਾ ਯੂਜ਼ ਕਰਦਾ ਨਾ, ਉਹ ਜ਼ਿੰਦਗੀ 'ਚ ਕਦੀ ਬਿਮਾਰੀ ਦੇ ਲਾਗੇ ਨਹੀਂ ਆਊਗਾ। ਜਿਹੜੀਆਂ ਆਈਸ ਕਾਲੀਆਂ ਪੈਂਦੀਆਂ, ਉਹ ਨਹੀਂ ਪੈਣਗੀਆਂ। ਜਿੰਨਾ ਪਿੱਤਲ ਯੂਜ਼ ਕਰੋ ਵੱਧ ਤੋਂ ਵੱਧ, ਕਿਉਂਕਿ ਸਿਲਵਰ ਕੈਂਸਰ ਕਰਦਾ ਵਾ ਬਾਅਦ 'ਚ। ਸਿਲਵਰ ਦੇ ਭਾਂਡੇ 'ਚ ਤਿੰਨ ਦਿਨ ਪਾਣੀ ਭਰ ਕੇ ਰੱਖ ਦੋ, ਉਹਦੇ ਉੱਪਰ ਚਿੱਟੀ ਚਿੱਟੀ ਝੱਗ ਆਈ ਹੋਊਗੀ, ਉਹਨੇ ਵੀ ਕੈਂਸਰ। ਇਸ ਕਰਕੇ ਅਸੀਂ ਕਹਿੰਦੇ ਆ, ਆਹ ਵੇਖੋ ਹੁਣ ਤਾਂਬੇ ਦੀ ਗੜਵੀ ਆ, ਉਹਨਾਂ ਨੇ ਅੰਦਰੋਂ ਵੀ ਕਲੀ ਕਰਾਈ ਹੈ, ਬਾਹਰੋਂ ਵੀ ਕਰਾਈ ਹੈ। ਇਹ ਤਾਂਬੇ ਦੀ ਹੈ, ਅੰਦਰੋਂ ਵੀ ਕਰਾਈ, ਬਾਹਰੋਂ ਕਰਾਈ ਹੈ। ਇਹ ਜਾਨੀ ਕੇਸਰ ਢਾਬੇ ਦੀ।
ਅੱਛਾ।
ਲੱਸੀ ਕੱਢ
ਲੱਸੀ ਕੱਢ ਕੇ।
ਇਹ ਲੱਸੀ ਲਈ ਹੈ ਨਾ?
ਹਾਂਜੀ, ਤੇ ਆਹ ਹੈਗਾ ਵਾ ਗਜਰੇਲੇ ਲਈ, ਕਿਉਂਕਿ ਹੁਣ ਸਿਆਲ ਆ ਗਿਆ ਵਾ, ਇਹ 'ਚ ਗਜਰੇਲਾ ਥੱਲੇ ਉਬਾਲ ਕੇ ਅੱਗੇ ਕਲੀ ਹੋਏਗਾ ਗਜਰੇਲੇ ਲਈ।
ਬਾਜ਼ਾਰ
ਤੁਹਾਡੇ ਕੋਲ ਪਿੱਤਲ ਜਿਹੜਾ ਸਹੀ ਮਿਲਦਾ?
ਹਾਂਜੀ ਹਾਂਜੀ।
ਪਿੱਤਲ 'ਚ ਕਦੀ ਮਿਲਾਵਟ ਹੁੰਦੀ ਨਹੀਂ ਹੈਗੀ।
ਹੁੰਦੀ ਨਹੀਂ।
ਪਿੱਤਲ 'ਚ ਕਦੀ ਮਿਲਾਵਟ ਨਹੀਂ ਹੁੰਦੀ, ਕਦੀ ਨਹੀਂ ਮਿਲਾਵਟ ਹੁੰਦੀ, ਇਹ ਗੱਲ।
ਪਿੱਤਲ ਕੋਪਰ ਦਾ ਹੀ ਕਦੀ ਮਿਲਾਵਟ ਨਹੀਂ
ਤੇ ਆ ਆ ਜਿਹੜਾ ਦੇਗਾ ਆਇਆ ਇਸ ਵੇਲੇ, ਕਿੰਨਾ ਕੁ ਵੇਟ ਆ ਇਹਦਾ?
ਇਹਦਾ ਹੋਣਾ ਪੈਂਤੀ ਕਿਲੋ
ਇਹਦੀ ਕੋਸਟ ਕਿੰਨੀ ਹੈ? ਵੀ ਹੋਵੇ ਤਾਂ ਸਾਨੂੰ ਮਿਲ ਜਾਏਗਾ ਇੱਥੋਂ?
ਹਾਂਜੀ ਹਾਂਜੀ ਤੁਸੀਂ ਜੋ ਹੋਕਿੰਸ ਦਾ ਕੁੱਕਰ ਲੈਂਦੇ ਹੋ, ਬਲੈਕ ਬਲੈਕ ਹੁੰਦਾ ਵਾ, ਤੁਹਾਨੂੰ ਪਤਾ ਹੋਕਿੰਸ ਦਾ ਕੁੱਕਰ ਜਿਹੜਾ ਤੁਸੀਂ ਬਲੈਕ ਲੈ ਰਹੇ ਹੋ, ਉਹਦੇ ਵਿੱਚ ਜਿਹੜਾ ਉਹਨਾਂ ਨੇ ਪੇਂਟ ਕੀਤਾ ਹੋਇਆ, ਉਹ ਕਿੱਡੀ ਬਿਮਾਰੀ ਤਕੜੀ ਹੈ। ਸਿਰਫ ਹੋਕਿੰਸ ਦਾ ਨਾਮ ਆ, ਜੂਹੀ ਚਾਵਲਾ ਪੈਸੇ ਬਹੁਤ ਲੈ ਰਹੀ ਹੈ, ਇਸ ਕਰਕੇ ਹੋਕਿੰਸ ਦਾ ਨਾਮ ਬਣ ਗਿਆ। ਅਸੀਂ ਇਹ ਕਹਿੰਦੇ ਕਿ ਪਿੱਤਲ ਤਾਂਬਾ ਯੂਜ਼ ਕਰੋ ਵੱਧ ਤੋਂ ਵੱਧ, ਜਿੰਨਾ ਬਿਮਾਰੀਆਂ ਤੋਂ ਬਚਿਆ ਜਾਂਦਾ, ਲੋਕ ਬਚਣ। ਹੁਣ ਦਰਬਾਰ ਸਾਹਿਬ 'ਚ ਆਪਾਂ ਦਾਲ ਖਾਂਦੇ ਕਿ ਕਿਉਂ ਜੀ ਟੇਸਟ ਹੁੰਦੀ ਹੈ? ਕਿਉਂਕਿ ਤਾਂਬੇ ਦੀ ਦੇਗ 'ਚ ਬਣਦੀ ਹੈ। ਇਹ ਗੱਲ ਹੁੰਦੀ ਹੈ। ਇਸ ਕਾਲੀਆਂ ਪੈਂਦੀਆਂ, ਝੁਰਲੀਆਂ ਪੈਂਦੀਆਂ, ਗੋਡੇ ਪੀੜ, ਇਹਨਾਂ ਕਰਕੇ ਆ। ਹੁਣ ਕਲੀ ਲੱਥ ਕੇ ਜਿੰਨੀ ਅੰਦਰ ਜਾਊਗੀ, ਇੰਨੇ ਬੈਨੀਫਿਟ ਹੈ, ਕਿਉਂਕਿ ਇਹ ਵੇਖੋ ਮਲੇਸ਼ੀਆ 'ਚੋਂ ਨਿਕਲਦੀ ਕਲੀ, ਇੱਥੋਂ ਨਹੀਂ ਹੈਗੀ, ਮਲੇਸ਼ੀਆ 'ਚੋਂ ਮਲੇਸ਼ੀਆ 'ਚੋਂ ਤਾਂ ਦੇ ਹੈ ਵੀ।
ਇਹਨੂੰ ਲਗਨ ਕਹਿੰਦੇ ਆ ਜੀ।
ਲਗਨ, ਲਗਨ।
ਲਗਨ।
ਹਾਂਜੀ।
ਅੱਛਾ।
ਲਗਨ।
ਇਹਦੇ ਵਿੱਚ ਇਹ ਕਿੰਨਾ ਕੁ ਟਾਈਮ ਲੱਗਦਾ ਇਹਨੂੰ ਤਿਆਰ ਹੋਣ ਚ?
ਇਹਨੂੰ ਇੱਕ ਦਿਹਾੜੀ ਲੱਗ ਜਾਂਦੀ ਹੈ ਆਹ ਪੀਸ ਨੂੰ।
ਇੱਕ ਪੀਸ।
ਓਕੇ।
ਇਹ ਤਿੰਨ ਪੀਸ, ਤਿੰਨ ਦਿਨ ਲੱਗੇ।
ਇੱਕ ਦਿਹਾੜੀ ਲੱਗ ਜਾਂਦੀ ਹੈ, ਇੱਕ ਇੱਕ ਪੀਸ ਨੂੰ।
ਠੀਕ ਹੈ। ਇਹਦੇ ਵਿੱਚ ਕੀ ਬਣਾਉਂਦੇ ਨੇ?
ਹਾਂਜੀ।
ਇਹਦੇ ਵਿੱਚ ਵਿਆਹ ਸ਼ਾਦੀਆਂ ਵਿੱਚ ਜਿੱਦਾਂ ਕੋਈ ਕੜਾਹ ਬਣਾਤਾ ਜਾਂ ਰਸਗੁੱਲੇ ਵਾਸਤੇ।
ਜਦੋਂ- ਇਹ ਹੁਣ ਇੱਥੇ ਕਲੀ ਕਲੀ ਹੋਏਗਾ, ਇਹ ਬਾਹਰੋਂ ਪਾਣੀ ਚ ਹੋਏਗਾ।
ਜਾਂ ਕੋਈ ਇਹ ਖਾਣ ਪੀਣ ਦੇ।
ਹਾਂਜੀ। ਇਹ ਪਿਓਰ ਤਾਂਬਾ, ਪਿਓਰ ਤਾਂਬਾ ਆਹ ਜਿਹੜਾ ਸ਼ੀਟ ਨਾ, ਹਾਂਜੀ, ਇਹ ਨਾ ਸ਼ੀਟ ਇਹਦਾ ਬੰਦਾ, ਇਹ ਪਿਓਰ ਤਾਂਬਾ।
ਪੈਲਸਾਂ ਵਿੱਚ ਕੰਮ
ਉਹਨੂੰ ਕੁੱਟ-ਕੁੱਟ ਕੇ ਤਾਂਬੇ ਨੂੰ, ਹੈ ਨਾ?
ਹਾਂਜੀ। ਇਹ ਪੱਟੀ ਹੈ ਨਾ।
ਠੀਕ। ਹੂੰ।
ਹਾਂਜੀ, ਇਹ ਥੱਲਾ ਥੱਲਾ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਕੰਮ 'ਚ?
ਪੰਜਾਹ ਸੱਠ ਸਾਲ ਹੋ ਗਏ।
ਪੰਜਾਹ ਸੱਠ ਸਾਲ। ਬਚਪਨ ਤੋਂ ਹੀ ਇਸ ਕੰਮ 'ਚ ਪੈ ਗਏ?
ਕੰਮ ਹੀ ਪੈ ਗਏ ਛੋਟੇ ਛੋਟੇ।
ਕਿੰਨੀ ਕੁ ਡਿਮਾਂਡ ਹੁੰਦੀ ਹੈ ਇਹਦੀ?
ਇਹ ਇਹ ਮੈਂ ਮੈਂ ਤੇ ਇੱਕ ਬਲਸਾ ਦੱਸ
ਕਿੰਨੀ ਕੁ ਮੰਗ ਹੁੰਦੀ ਹੈ?
ਇਹ ਹਲਵਾਈ ਵਰਤਦੇ ਆ।
ਅੱਛਾ।
ਮਗਿਆਨੀ ਬਣਾਉਣ ਵਾਸਤੇ।
ਬਿਰਿਆਨੀ, ਹਲਵਾਈ।
ਸਬਜ਼ੀਆਂ ਵੀ ਬਣਾਉਂਦੇ ਆ।
ਅੱਛਾ ਅੱਛਾ ਅੱਛਾ।
ਆਮ ਭਾਂਡਾ ਹੀ ਆਹ ਬਣਾਉਂਦੇ ਆ।
ਅੱਛਾ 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 ਅੱਛਾ, ਠੀਕ ਹੈ ਜੀ।
ਆਮ ਭਾਂਡਾ ਹੀ ਆਹ ਬਣਾਉਂਦੇ ਆ।
ਓਕੇ ਓਕੇ
ਇਹ ਆਹ ਆਉਣ ਤੇ।
ਠੀਕ ਹੈ।
ਹਾਂਜੀ।
ਸਤਿ ਸ੍ਰੀ ਅਕਾਲ।
ਓਕੇ।
ਹੂੰ।
ਹੂੰ ਹੂੰ ਠੀਕ।
ਆਹ ਭਾਂਡਾ ਅਸੀਂ ਆਹ ਬਣਾਉਂਦੇ ਆ।
ਹਾਂਜੀ।
ਤੇ ਇਹ ਬਿਰਿਆਨੀ ਵਾਸਤੇ ਹੈ?
ਹਾਂ ਹਾਂ।
ਕਿੰਨਾ ਟਾਈਮ ਲੱਗ ਜਾਂਦਾ ਇਹਨੂੰ ਇਕੱਲੇ ਨੂੰ ਇੱਕ ਨੂੰ ਤਿਆਰ ਕਰਨ ਨੂੰ, ਦੇਗ ਨੂੰ? ਇਹ ਦੇਗ ਨੂੰ ਤਿਆਰ ਕਰਨ ਚ ਕਿੰਨਾ ਟਾਈਮ ਲੱਗ ਜਾਂਦਾ ਹੈ?
ਤਿੰਨ ਦਿਨ।
ਤਿੰਨ ਦਿਨ ਲਗਾਤਾਰ। ਜ਼ੋਰ ਤਾਂ ਜ਼ਿਆਦਾ ਲੱਗਦਾ ਹੋਣਾ ਤੇ ਇਸ ਉਮਰ 'ਚ ਇੰਨਾ ਜ਼ੋਰ।
ਆ ਪਤਲੀਆਂ ਚਾਦਰਾਂ ਪਈਆਂ ਨੇ, ਆਹ ਵੇਖੋ, ਇਹਨੂੰ ਡੂੰਘਾ ਕਰ ਕਰਕੇ ਬਣਾਉਣਾ।
ਅੱਛਾ, ਇੱਕ
ਆ ਪਲੇਟਾਂ ਨਾ, ਆ ਬਸ ਆ ਪਈਆਂ, ਇਹ ਡੂੰਘਾ ਕਰ ਕਰਕੇ ਬਣਾਈ।
ਹੂੰ ਹੂੰ ਇਹਨੂੰ ਥੋੜੇ ਦੇ ਨਾਲ ਹੈ ਨਾ।
ਤੇ ਇਹਦੇ ਲਈ ਤੁਸੀਂ ਕੋਈ ਡਾਈ ਦਾ ਇਸਤੇਮਾਲ ਵੀ ਕਰਦੇ ਜਾਂ ਇਦਾਂ ਹੀ ਇਦਾਂ ਕਰ ਲੈਂਦੇ ਡੂੰਘੀਆਂ? ਕਿਸੇ ਡਾਈ ਦਾ ਇਸਤੇਮਾਲ ਕਰਦੇ ਜਾਂ ਇਦਾਂ ਡੂੰਘੀਆਂ ਕਰ ਲੈਂਦੇ?
ਨਾ ਨਾ, ਇੱਥੇ ਹੱਥ ਨਾਲ ਕਰੀਦਾ।
ਤਜਰਬਾ ਇਹਨਾਂ ਦਾ।
ਉਹ ਪ੍ਰੈਸ ਪ੍ਰੂਸ ਨਹੀਂ ਆ, ਹੱਥ ਨਾਲ ਹੀ ਹੋਣਾ ਕੰਮ। ਹੱਥ ਹੀ ਕੰਮ ਆ।
ਮਾੜੇ ਉਹ ਪਲੇਟ ਨੂੰ ਕਰਕੇ ਦਿਖਾਈਓ, ਹਨਾ?
ਇਹ ਆਵਾਜ਼ ਬੜੀ ਆਉਂਦੀ ਨਾ।
ਅੱਛਾ ਅੱਛਾ, ਠੀਕ ਹੈ।
ਕਹਿੰਦੇ ਗਲਾਸ, ਚਮਚ, ਕੌਲੀ ਤੇ ਪਲੇਟ ਦੇ ਵਿੱਚ ਜੇ ਤੁਸੀਂ ਖਾਣਾ ਖਾਂਦੇ ਹੋ ਤੇ ਤੁਹਾਨੂੰ ਬਹੁਤ ਸਾਰੇ ਰੋਗਾਂ ਤੋਂ ਮੁਕਤੀ ਮਿਲਦੀ ਹੈ। ਸੋ ਅੱਜ ਦੇ ਜ਼ਮਾਨੇ ਦੇ ਵਿੱਚ ਭਾਵੇਂ ਇਹ ਚੀਜ਼ਾਂ ਸਾਡੀ ਰਸੋਈ ਚੋਂ ਗਾਇਬ ਹੋ ਗਈਆਂ ਨੇ, ਪਰ ਜੇ ਦੁਬਾਰਾ ਤੁਸੀਂ ਲਈਏ ਤੇ ਸਾਨੂੰ ਸ਼ਾਇਦ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਨਾ ਹੋਣ ਤੇ ਸਾਡਾ ਜਿਹੜਾ ਪੁਰਾਣਾ ਸੱਭਿਆਚਾਰ ਹੈ ਉਹ ਵੀ ਬਚ ਜਾਵੇ।
ਤੁਸੀਂ ਸੁਣ ਰਹੇ ਹੋ Radio Spice. Subscribe now and press the bell icon. Never miss an update.